ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। ਪੰਜਾਬ ਟਿੱਪਰ ਯੂਨੀਅਨ ਜਿੰਦਾਬਾਦ, ਪੰਜਾਬ ਟਿੱਪਰ ਯੂਨੀਅਨ ਜਿੰਦਾਬਾਦ।
ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਵਿੱਚ ਟਿੱਪਰ ਯੂਨੀਅਨ ਵੱਲੋਂ ਇਹ ਪੰਜਾਬ ਸਰਕਾਰ ਦੇ ਖਿਲਾਫ ਇਹ ਧਰਨਾ ਇਹ ਦਿੱਤਾ ਜਾ ਰਿਹਾ ਤੇ ਰੋਸ ਇਹ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ। ਇਹ ਕੀ ਹੈ ਪੂਰਾ ਮਾਮਲਾ, ਇਹ ਤੁਸੀਂ ਵੀ ਦੇਖੋ ਇਹ ਪੂਰੀ ਇਹ ਵੀਡੀਓ।
ਇੱਥੋਂ ਮਾਲ ਖਰੀਦ ਕੇ ਉੱਥੇ ਵੇਚ ਦਿੱਤਾ, ਉਹਨੂੰ ਟ੍ਰੇਡਿੰਗ ਕਹਿੰਦੇ ਆ। ਤੇ ਸਰਕਾਰ ਦੇ ਨੁਮਾਇੰਦੇ ਇੰਨੇ ਪੜ੍ਹੇ ਲਿਖੇ ਆ, ਹਰੇਕ ਨੂੰ ਪਤਾ ਹੈ ਵੀ ਟ੍ਰੇਡਿੰਗ ਦਾ ਕਾਨੂੰਨ ਕੀ ਹੈ, ਢੋਆ ਢੁਆਈ ਦਾ ਕਾਨੂੰਨ ਕੀ ਹੈ।
ਟਰਾਂਸਪੋਰਟ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮਾਮਲਾ ਕੀ ਹੈ?
ਅੱਜ ਮਿਤੀ 31 ਜੁਲਾਈ ਅਸੀਂ ਟਰਾਂਸਪੋਰਟ ਯੂਨੀਅਨ ਮੁਕੇਰੀਆਂ, ਮੈਂ ਪ੍ਰਧਾਨ ਸੌਰਵ ਸੈਣੀ ਮੁਕੇਰੀਆਂ ਯੂਨੀਅਨ ਦਾ, ਅਸੀਂ ਸਾਰਿਆਂ ਨੇ ਰਲ ਕੇ ਅੱਜ ਰੋਸ ਪ੍ਰਦਰਸ਼ਨ ਚਾਲੂ ਕੀਤਾ ਹੈ। ਇਹ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਹੈ, ਕਿਉਂਕਿ ਸਰਕਾਰ ਨੇ ਸਾਰੇ ਮਹਿਕਮੇ, ਜੀਐਸਟੀ ਮਹਿਕਮਾ, ਮਾਈਨਿੰਗ ਮਹਿਕਮਾ, ਵਿੱਚ ਹੀ ਆਰਟੀਓ ਮਹਿਕਮਾ, ਇਹ ਸਾਰੇ ਸਾਡੇ ਖਿਲਾਫ ਖੜੇ ਕਰਤੇ ਆ। ਇਹ ਤਿੰਨੇ ਮਹਿਕਮੇ ਇਕੱਠੇ ਖੜੇ ਕਰਤੇ ਆ। ਮਾਈਨਿੰਗ ਦਾ ਚਲਾਨ 2 ਲੱਖ ਰੁਪਏ ਚਲਾਨ, ਜੋ ਕਿ ਕਿਸੇ ਮਹਿਕਮੇ 'ਚ 2 ਲੱਖ ਰੁਪਏ ਚਲਾਨ ਨਹੀਂ ਹੈਗਾ। ਅਸੀਂ ਜਿੰਨੇ ਟਰਾਂਸਪੋਰਟਰ ਆ, ਅਸੀਂ ਟ੍ਰੇਡਿੰਗ ਕਰਦੇ ਆ, ਅਸੀਂ ਇੱਕ ਜਗ੍ਹਾ ਤੋਂ ਮਾਲ ਚੱਕ ਕੇ ਦੂਜੀ ਜਗ੍ਹਾ ਸੁੱਟਦੇ ਆ ਤੇ ਸਾਡਾ ਮਾਈਨਿੰਗ ਦੇ ਨਾਲ ਕੋਈ ਸੰਬੰਧ ਨਹੀਂ ਹੈ ਤੇ ਸਾਨੂੰ 2 ਲੱਖ ਰੁਪਏ ਚਲਾਨ ਕੀਤਾ ਜਾਂਦਾ ਹੈ। ਅਸੀਂ ਜੀਐਸਟੀ ਦੇ ਆਨੇ ਆ। ਸਾਡੀ ਡਿਮਾਂਡ ਇਹੀ ਹੈ, ਸਾਡੀ ਸੀਆਰ ਸਲਿੱਪ ਨਾਕਿਆਂ ਤੇ ਕੱਟੀ ਜਾਵੇ ਤਾਂ ਕਿ ਜੋ ਆਪਾਂ ਦਿਲ ਖੋਲ ਕੇ ਆਪਣੇ ਟਰਾਂਸਪੋਰਟ ਦਾ ਕੰਮ ਚਲਾਇਆ ਜਾਵੇ। ਸਾਡੇ ਡਰਾਈਵਰ ਕ੍ਰੈਸ਼ਰਾਂ ਤੋਂ ਨਿਕਲਦੇ ਆ, ਜਲੰਧਰ ਤੱਕ ਜਾਣਾ ਹੁੰਦਾ ਆ ਤੇ ਸਾਰੇ ਵਿਚਾਰੇ ਡਰੇ ਰਹਿੰਦੇ ਆ, ਪਤਾ ਨਹੀਂ ਕਿੱਥੇ ਜੀਐਸਟੀ ਵਾਲੇ ਨੇ ਰੋਕ ਲੈਣਾ, ਕਿੱਥੇ ਆਰਟੀਓ ਨੇ ਰੋਕ ਲੈਣਾ, ਕਿੱਥੇ ਮਾਈਨਿੰਗ ਮਾਫੀਆ ਨੇ ਰੋਕ ਲੈਣਾ। ਕੋਈ ਇਹਨਾਂ ਦਾ ਪਤਾ ਨਹੀਂ ਲੱਗਦਾ ਵੀ ਇੱਕ ਨਾਕਾ ਕਿੱਥੇ ਲਾਣਾ, ਕਿੱਥੇ ਨਹੀਂ ਲਾਣਾ। ਗੱਲ ਇਹ ਆ ਵੀ ਸਾਡੀ ਇੱਕੋ ਹੀ ਡਿਮਾਂਡ ਹੈ, ਜਿਹੜਾ ਰੂਲ ਹੈਗਾ ਆ ਮਾਈਨਿੰਗ ਮਾਫੀਆ ਦਾ, ਮਾਈਨਿੰਗ ਦੇ ਵਿੱਚ ਪਾਲਿਸੀ ਦੇ ਵਿੱਚ ਸੀਆਰ ਸਲਿੱਪ ਦਾ, ਉਹ ਸਾਡੀ ਸਲਿੱਪ ਕੱਟੀ ਜਾਵੇ ਤਾਂ ਕਿ ਆਪਾਂ ਜਿਹੜਾ ਆ ਸੁਖੀ ਆਪਣਾ ਕੰਮ ਚਲਾ ਸਕੀਏ।
ਜਿਹੜਾ ਰੋਸ ਪ੍ਰਦਰਸ਼ਨ ਤੁਸੀਂ ਅੱਜ ਕੀਤਾ ਹੈ, ਇਹ ਜੇ ਸਰਕਾਰ ਤੁਹਾਡੀ ਕੋਈ ਗੱਲ ਨਹੀਂ ਸੁਣਦੀ ਤੇ ਇਹ ਅੱਗੇ ਤੁਹਾਡਾ ਕੀ ਉਹਦਾ ਰਣਨੀਤੀ ਕੀ ਹੈ?
ਅਸੀਂ ਭਾਜੀ ਅੱਜ ਧਰਨਾ ਸਟਾਰਟ ਕਰਤਾ ਹੈ। ਅਸੀਂ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਦੱਸ ਦੇਣਾ ਚਾਹਾਂ, ਅਸੀਂ ਸਾਰੇ ਆਲ ਪੰਜਾਬ ਟਿੱਪਰ ਯੂਨੀਅਨ ਦੇ ਮੈਂਬਰ ਹਾਂ। ਸਾਡੇ ਸਾਰੇ ਯੂਨੀਅਨ ਦੇ ਸਮੂਹ ਮੈਂਬਰ ਤੇ ਪ੍ਰਧਾਨ ਵੀ ਇੱਥੇ ਮੌਜੂਦ ਨੇ। ਜਿਹੜਾ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਸਾਡੇ ਰੇਤਾ ਬਜਰੀ ਦੇ ਉੱਤੇ ਤੁਸੀਂ ਐਮ ਫਾਰਮ ਜਾਂ ਐਕਸ ਫਾਰਮ ਦੀ ਡਿਮਾਂਡ ਕਰਦੇ ਹੋ, ਉਹ ਐਮ ਫਾਰਮ, ਐਕਸ ਫਾਰਮ ਸਾਡੇ ਲਈ ਨਹੀਂ ਹੈ। ਉਹ ਹੈ ਕੱਚੇ ਮਾਲ ਦੀ ਢੋਆ ਢਵਾਈ ਲਈ, ਜਿੱਦਾਂ ਕ੍ਰੈਸ਼ਰਾਂ ਵਾਲੇ ਆਪਣਾ ਸਟਾਕ ਮੇਨਟੇਨ ਕਰਦੇ ਨੇ ਜਾਂ ਉਹਨਾਂ ਨੂੰ ਸਾਲ ਬਾਅਦ ਜਾਂ 6 ਮਹੀਨੇ ਬਾਅਦ ਜਾਂ 3 ਮਹੀਨੇ ਬਾਅਦ ਜਿਵੇਂ ਆਪਾਂ ਜੀਐਸਟੀ ਦੀ ਰਿਟਰਨ ਭਰਦੇ ਹਾਂ, ਉਸੇ ਤਰ੍ਹਾਂ ਨਾ ਇਹਨਾਂ ਦੀ ਸਟਾਕ ਰਿਟਰਨ ਜਾਂਦੀ ਹੈ ਇੱਕ। ਇਹ ਉਹਨਾਂ ਵਾਸਤੇ ਐਕਸ ਫਾਰਮ ਤੇ ਕਿਊ ਫਾਰਮ ਉਹਨਾਂ ਵਾਸਤੇ ਰਿਕੁਆਇਰ ਹੈਗਾ। ਅਸੀਂ ਤਿਆਰ ਮਾਲ, ਪ੍ਰੋਸੈਸ ਮਾਲ ਜਦੋਂ ਕਿਸੇ ਫੈਕਟਰੀ ਤੋਂ ਜਾਂ ਯੂਨਿਟ ਤੋਂ ਚੱਕਦੇ ਹਾਂ, ਸਾਨੂੰ ਤਿਆਰ ਮਾਲ ਦੇ ਉੱਤੇ ਸਿਰਫ ਜੀਐਸਟੀ ਹੀ ਦੇਣਾ ਲਾਜ਼ਮੀ ਹੈ, ਜੋ ਕਿ ਅਸੀਂ ਜੀਐਸਟੀ ਵਾਲਾ ਬਿੱਲ ਲੈਂਦੇ ਵੀ ਹਾਂ। ਜੀਐਸਟੀ ਦਾ ਬਿੱਲ ਹੋਣ ਦੇ ਬਾਵਜੂਦ ਵੀ ਸਾਨੂੰ ਮਾਈਨਿੰਗ ਅਫਸਰ ਜਾਂ ਕੋਈ ਹੋਰ ਦੂਜਾ ਤੀਜਾ ਖੜ ਜਾਂਦਾ ਤੇ ਉਹ ਸਾਨੂੰ ਕੋਈ ਐਕਸ ਫਾਰਮ, ਕਿਊ ਫਾਰਮ ਦੀ ਡਿਮਾਂਡ ਕਰਦਾ। ਜੇ ਉਹ ਨਾ ਹੋਵੇ ਤੇ ਸਾਡਾ ਉਹਦੇ ਇਵਜ਼ ਵਿੱਚ ਸਰਕਾਰ ਵੱਲੋਂ 2,05,000 ਦਾ ਚਲਾਨ ਕੱਟਿਆ ਜਾਂਦਾ, ਜੋ ਕਿ ਸਰਾਸਰ ਬਿਲਕੁਲ ਗਲਤ ਹੈਗਾ।
ਜਿਸ ਤਰ੍ਹਾਂ ਇੱਟਾਂ ਲਗਾ ਲਓ, ਸੀਮੈਂਟ ਲਗਾ ਲਓ, ਸਰੀਆ ਲਗਾ ਲਓ, ਲੋਹਾ ਤੇ ਮਾਰਬਲ ਲਗਾ ਲਓ, ਇਹ ਸਭ ਮਾਈਨਿੰਗ ਦਾ ਜਿਵੇਂ ਪਾਰਟ ਹੈ। ਹੁਣ ਜਿੰਨੀਆਂ ਵੀ ਗੱਡੀਆਂ ਕੋਲੇ ਤੇ ਚੱਲਦੀਆਂ ਨੇ, ਇਹ ਵੀ ਮਾਈਨਿੰਗ ਦਾ ਹੀ ਪਾਰਟ ਹੈ, ਕੋਲਾ ਵੀ ਮਾਈਨ ਹੋ ਕੇ ਆਉਂਦਾ ਹੈ। ਤੇ ਇਹ ਹਰੇਕ ਗੱਡੀ ਦੇ ਨਾਲ ਕਿਸੇ ਨੂੰ ਐਮ ਫਾਰਮ ਨਹੀਂ ਪੁੱਛਿਆ ਜਾਂਦਾ, ਕਿਸੇ ਨੂੰ ਐਕਸ ਫਾਰਮ ਨਹੀਂ ਪੁੱਛਿਆ ਜਾਂਦਾ। ਕਿਉਂ ਨਹੀਂ ਪੁੱਛਿਆ ਜਾਂਦਾ? ਸਾਡੇ ਕੋਲ ਜਿਹੜਾ ਕੋਲਾ ਵੀ ਹੁੰਦਾ, ਉਹ ਤਿਆਰ ਕੀਤਾ ਹੁੰਦਾ, ਪ੍ਰੋਸੈਸ ਕੀਤਾ ਹੁੰਦਾ, ਛੋਟੇ ਛੋਟੇ ਪੀਸਾਂ 'ਚ ਹੁੰਦਾ, ਜਿਸ ਤਰ੍ਹਾਂ ਉਹਨਾਂ ਦੀ ਪਾਲਿਸੀ ਦੇ ਵਿੱਚ ਰਿਕੁਆਇਰਡ ਹੁੰਦਾ। ਇਸੇ ਤਰ੍ਹਾਂ ਹੀ ਰੇਤਾ ਬਜਰੀ ਹੈ, ਸਾਡੇ ਕੋਲ ਤਿਆਰ ਮਾਲ ਹੁੰਦਾ, ਨਾ ਕਿ ਸਾਡੇ ਕੋਲ ਕੱਚਾ ਮਾਲ ਹੁੰਦਾ। ਕੱਚੇ ਮਾਲ ਦੇ ਉੱਤੇ ਤੁਸੀਂ X form, M form check ਕਰਨਾ ਤੇ ਜਿਹੜੀਆਂ ਮਾਈਨਿੰਗ ਦੀਆਂ ਗੱਡੀਆਂ ਹੈਗੀਆਂ, ਜਿਹੜੀਆਂ ਕ੍ਰੈਸ਼ਰ ਤੇ ਚੱਲਦੀਆਂ, ਉਹਨਾਂ ਕੋਲੋਂ ਉਹ ਅਫਸਰ ਡਿਮਾਂਡ ਕਰ ਸਕਦੇ ਆ। ਪਰ ਜਿਹੜਾ ਸਾਡੇ ਕੋਲ ਮਾਲ ਹੈ, ਫਰਨਿਸ਼ ਮਾਲ ਹੈ, ਪੂਰਾ ਤਿਆਰ ਮਾਲ ਹੈ, ਜਿਹਦੇ ਉੱਪਰ ਸਿਰਫ ਸਾਨੂੰ ਵਨ ਟੈਕਸ ਵਨ ਨੇਸ਼ਨ ਦੇ ਆਧਾਰ ਦੇ ਉੱਤੇ ਸਾਨੂੰ ਆਲ ਓਵਰ ਇੰਡੀਆ ਦੇ ਵਿੱਚ ਕਿਤੇ ਵੀ ਵਪਾਰ ਕਰਨ ਦੀ ਇਜਾਜ਼ਤ ਹੈ। ਸਾਨੂੰ ਸਰਕਾਰ ਵੱਲੋਂ ਨੰਬਰ ਦਿੱਤਾ ਗਿਆ ਜੀਐਸਟੀ ਦਾ, ਤੇ ਅਸੀਂ ਜੀਐਸਟੀ ਦੇ ਬਿੱਲ ਤੇ ਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਗੱਡੀਆਂ ਨੂੰ ਆਉਣ ਦਿੱਤਾ ਜਾਵੇ ਤੇ ਬਿਲਕੁਲ ਨਜਾਇਜ਼ ਜਿਹੜੀ ਤੰਗ ਪਰੇਸ਼ਾਨੀ ਹੈ, ਉਹ ਬੰਦ ਕੀਤੀ ਜਾਵੇ, ਸਰਕਾਰੀ ਅਫਸਰਾਂ ਨੂੰ ਨੱਥ ਪਾਈ ਜਾਵੇ।
ਸੋ ਇਹ ਜਿਹੜਾ ਰੋਸ ਪ੍ਰਦਰਸ਼ਨ ਹੈ, ਸਰਕਾਰ ਅਗਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤੇ ਤੁਹਾਡੀ ਅਗਲੀ ਰਣਨੀਤੀ ਕੀ ਰਹੇਗੀ?
ਦੇਖੋ ਜੀ, ਸਾਡੀ ਤੇ ਪਹਿਲੇ ਚਰਨ ਦੀ ਹੜਤਾਲ ਜਿਹੜੀ ਹੈ 15 ਦਿਨਾਂ ਦੀ ਹੈ। ਬਾਕੀ ਅੱਗੇ ਸਾਡੇ ਯੂਨੀਅਨ ਦੇ ਆਗੂ ਬੈਠੇ ਨੇ, ਪ੍ਰਧਾਨ ਬੈਠੇ ਨੇ, ਜਿਸ ਤਰ੍ਹਾਂ ਉਹ ਅੱਗੇ ਸਾਨੂੰ ਦੱਸਣਗੇ ਤਾਂ ਉਸ ਤਰ੍ਹਾਂ ਦੀ ਅੱਗੇ ਧਰਨਾ ਆਪਣਾ ਉਲੀਕਾਂਗੇ।
ਬਹੁਤ।